ਪੰਜਾਬ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਬਸਪਾ ਪੰਜਾਬ ਵੱਲੋਂ ਆਪਣੀਆਂ ਸਰਗਰਮੀਆਂ ਤੇਜ਼। ਅੱਜ ਸਮਾਣਾ ਵਿਖੇ ਪੰਜਾਬ ਸੰਭਾਲੋ ਮੁਹਿੰਮ ਤਹਿਤ ਬਸਪਾ ਆਗੂਆਂ ਵੱਲੋਂ ਇੱਕ ਵਿਸ਼ਾਲ ਇਕੱਠ ਕੀਤਾ ਗਿਆ, ਜਿਸ ਦੀ ਪ੍ਰਧਾਨਗੀ ਬਸਪਾ ਪੰਜਾਬ ਦੇ ਆਗੂ ਜਗਜੀਤ ਸਿੰਘ ਭੈਣੀ ਵੱਲੋਂ ਕੀਤੀ ਗਈ ਹੈ। ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਭੈਣੀ ਨੇ ਪੰਜਾਬ ਸਰਕਾਰ ਅਤੇ ਪਿਛਲੀਆਂ ਸਰਕਾਰਾਂ ਨੂੰ ਆੜੇ ਹੱਥੀਂ ਲੈਂਦਿਆਂ ਆਖਿਆ ਕਿ ਜੇ ਕਿਤੇ ਇਹਨਾਂ ਸਰਕਾਰਾਂ ਨੇ ਕੰਮ ਕੀਤਾ ਹੁੰਦਾ ਤਾਂ ਅੱਜ ਪੰਜਾਬ ਦੇ ਹਾਲਾਤ ਹੋਰ ਹੋਣੇ ਸੀ। ਉਹਨਾਂ ਆਖਿਆ ਕਿ ਪੰਜਾਬ ਵਿੱਚ ਅਫਸਰਸ਼ਾਹੀ ਰਾਜ ਚੱਲਿਆ ਆ ਰਿਹਾ ਹੈ, ਜਿਸ ਨੂੰ ਬਸਪਾ ਦੀ ਜਿੱਤ ਤੋਂ ਬਾਅਦ ਖਤਮ ਕੀਤਾ ਜਾਵੇਗਾ ਅਤੇ ਪੰਜਾਬ ਵਿੱਚ ਆਮ ਲੋਕਾਂ ਦੀ ਸਰਕਾਰ ਬਣਾਈ ਜਾਵੇਗੀ। ਇਸ ਮੌਕੇ ਉਹਨਾਂ ਦੇ ਨਾਲ ਰੂਪ ਸਿੰਘ ਬਠੋਈ, ਬਲਦੇਵ ਸਿੰਘ ਮਹਿਰਾ, ਜਰਨੈਲ ਸਿੰਘ ਬਿੱਟੂ, ਮੋਹਨ ਲਾਲ ਬੀਬੀਆਨ ਅਤੇ ਹੋਰ ਬਸਪਾ ਆਗੂ ਹਾਜ਼ਰ ਰਹੇ। ਸਮਾਣਾ ਤੋਂ N W news channel ਦੇ ਲਈ ਮਹੇਸ਼ ਸ਼ੇਰਾ, ਸਮਾਣਾ।
ਸੰਭਾਲੋ ਤੁਸੀਂ ਮੁਹਿੰਮ ਚਲਾਈ ਹੈ, ਇਸ ਦਾ ਕੀ ਮਕਸਦ ਹੈ?
ਪੰਦਰਾਂ ਮਾਰਚ ਫਗਵਾੜਾ ਦੀ ਧਰਤੀ ਤੋਂ ਪਾਰਟੀ ਵੱਲੋਂ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਗਈ ਹੈ, ਕਿਉਂਕਿ ਜੋ ਵਾਅਦੇ ਲੋਕਾਂ ਨਾਲ ਕਰਕੇ ਆਮ ਆਦਮੀ ਪਾਰਟੀ ਸਰਕਾਰ ਚ ਆਈ ਸੀ, ਸੱਤਾ ਚ ਆਈ ਸੀ, ਕਿਸੇ ਵੀ ਵਾਅਦੇ ਤੇ ਔਰ ਕਿਸੇ ਵੀ ਗਰੰਟੀਆਂ ਤੇ ਖਰੀ ਨਹੀਂ ਉਤਰੀ ਔਰ ਰੋਜ਼ਾਨਾ ਜਿਹੜਾ ਹੈਗਾ ਪੂਰਾ ਪੰਜਾਬ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦਾ ਜਾ ਰਿਹਾ। ਮਾਵਾਂ ਦੇ ਪੁੱਤ, ਧੀਆਂ ਦੇ ਜਿਹੜੇ ਸੁਹਾਗ ਜਿਹੜੇ ਹੈ ਉਜੜ ਰਹੇ ਆ ਔਰ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਅੰਦਰ ਜ਼ੁਲਮ, ਜ਼ਿਆਦਤੀਆਂ, ਅੱਤਿਆਚਾਰ ਵੱਧ ਰਹੇ ਆ, ਫੇਕ ਐਨਕਾਊਂਟਰ ਹੋ ਰਹੇ ਆ। ਹਰ ਜਗ੍ਹਾ ਮਰਦਾਂਪੁਰ ਦਾ ਜਿਹੜਾ ਨੌਜਵਾਨ ਚੱਕ ਕੇ ਜਿਹੜਾ ਦੂਸਰੇ ਦਿਨ ਉੱਥੇ ਅਬੋਹਰ ਜਾ ਕੇ ਫੇਕ ਕਾਊਂਟਰ ਐਨਕਾਊਂਟਰ ਕਰਕੇ ਜਿਹੜਾ ਹੈਗਾ ਮਾਰ ਦਿੱਤਾ ਗਿਆ। ਔਰ ਸਿਰਫ ਸਰਕਾਰ ਆਪਣੀ ਜਿਹੜੀ ਹੈਗੀ ਆ ਜਿਹੜੀ ਬਦ ਇੰਤਜ਼ਾਮੀ ਆ ਉਹਤੇ ਪਰਦਾ ਪਾਉਣ ਵਾਸਤੇ ਗਰੀਬ ਲੋਕਾਂ ਦੇ ਜਿਹੜੇ ਪੁੱਤ ਮਾਰੇ ਜਾ ਰਹੇ ਆ। ਅਸੀਂ ਇਹ ਨਹੀਂ ਕਹਿੰਦੇ, ਹੋ ਸਕਦਾ ਵੀ ਜੋ ਉਹਦੀ ਕਿਸੇ ਇਨਵੋਲਵਮੈਂਟ ਹੋਵੇ, ਪਰੰਤੂ ਜਿਹੜਾ ਕਾਨੂੰਨ ਹੈ ਕਾਨੂੰਨ ਸਜ਼ਾ ਦੇਵੇ। ਸਿਰਫ ਆਪਣੀ ਜਿਹੜੀ ਨਲਾਇਕੀ ਦੇ ਉੱਤੇ ਸਰਕਾਰ ਪਰਦਾ ਪਾਉਣ ਵਾਸਤੇ ਜਿਹੜੇ ਗਰੀਬ ਪਰਿਵਾਰਾਂ ਦੇ ਵਿੱਚੋਂ ਲੜਕੇ ਚੱਕ ਕੇ ਫੇਕ ਐਨਕਾਊਂਟਰ ਕਰਵਾ ਰਹੇ ਆ। ਆ ਨਾਲ ਹੀ ਇੱਥੇ ਜਿਹੜਾ ਬਠੋਈ ਦੇ ਕਲਾਂ ਦੇ ਅੰਦਰ ਤੁਸੀਂ ਦੇਖਿਆ ਵੀ ਜਿਹੜਾ ਸਾਢੇ ਗਿਆਰਾਂ ਲੱਖ ਰੁਪਈਆ ਜਿਹੜਾ ਦਲਿਤ ਪਰਿਵਾਰਾਂ ਦੇ ਕੋਲੋਂ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਵਾ ਲਿਆ ਔਰ ਬੀਡੀਓ ਦਫ਼ਤਰ ਦੇ ਅੰਦਰ ਉਹਨਾਂ ਨਾਲ ਇੰਨੀ ਬੇਤਹਾਸ਼ਾ ਕੁੱਟਮਾਰ ਹੋਈ ਕਿ ਉਹਨਾਂ ਨੂੰ ਜਿਹੜਾ ਹਸਪਤਾਲ ਦਾਖਲ ਹੋਣਾ ਪਿਆ ਤੇ ਐਮਐਲਆਰ ਕੱਟੀ ਗਈ। ਲਗਭਗ ਦੋ ਮਹੀਨੇ ਬੀਤਣ ਤੋਂ ਬਾਵਜੂਦ ਵੀ ਐਫ ਆਈ ਆਰ ਨੰਬਰ ਇੱਕ ਸੌ ਸੱਠ ਜਿਹੜੀ ਹੈ ਦਰਜ ਹੋਈ, ਪਰੰਤੂ ਅਜੇ ਤੱਕ ਸਰਕਾਰ ਨੇ ਇੱਕ ਵੀ ਜਿਹੜੀ ਹੈਗੀ ਆ ਗ੍ਰਿਫਤਾਰੀ ਅਜੇ ਤੱਕ ਨਹੀਂ ਪਾਈ।
ਜਿਹੜਾ ਹੁਣ ਪਾਤੜਾਂ ਜਾ ਕੇ ਆਏ ਹੋ, ਉੱਧਰ ਬੈਠੇ ਦੋ ਬੰਦੇ ਦੀ ਜਾਨ ਚਲੀ ਗਈ, ਅਬ ਤੱਕ ਕੋਈ ਉਹਨਾਂ ਦੇ ਵਿੱਚ ਵੀ ਤੁਸੀਂ ਕੀ ਕਹੋਗੇ ਉਸ ਬਾਰੇ?
ਬਿਲਕੁਲ ਨੌਂ ਦਿਨ ਹੋ ਗਏ, ਨੌਂ ਦਿਨ ਹੋ ਗਏ। ਕੋਈ ਆਮ ਆਦਮੀ ਪਾਰਟੀ ਸਰਕਾਰ ਦੇ ਕਿਸੇ ਸਾਥੀ ਦਾ ਜਿਹੜੀ ਗੱਡੀ ਸੀ, ਦੋ ਜਿਹੜੇ ਡਰਾਈਵਰ ਸਾਥੀ ਉਹ ਮਾਰੇ ਗਏ ਔਰ ਨੌਂ ਦਿਨ ਹੋ ਗਏ ਪੂਰਾ ਇਲਾਕਾ, ਪੂਰੇ ਇਲਾਕੇ ਦੇ ਲੋਕ ਬੈਠੇ ਆ।
ਉਹ ਤਾਂ ਪੁਲਿਸ ਮੁਲਾਜ਼ਮ ਦੀ ਗੱਡੀ ਦੱਸ ਰਹੇ, ਪੁਲਿਸ ਮੁਲਾਜ਼ਮ ਦੀ ਗੱਡੀ ਦੱਸੀ ਗਈ ਹੈ।
ਹਾਂ, ਉਹ ਜਿਹੜਾ ਜਿਹੜਾ ਉਹ ਇਨਵੋਲਵਮੈਂਟ ਹੈ ਉਹਦੀ ਆਮ ਆਦਮੀ ਪਾਰਟੀ ਦੇ ਪਹੁੰਚ ਹੈ, ਇਸ ਕਰਕੇ ਜਿਹੜਾ ਅਜੇ ਸਰਕਾਰ ਜਿਹੜੀ ਹੈਗੀ ਆ ਬੇਨਸ ਮਤਲਬ ਜਿਹੜਾ ਉਹਨਾਂ ਨੂੰ ਇਨਸਾਫ ਦੇਣ ਵਾਸਤੇ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸੇ ਤਰੀਕੇ ਨਾਲ ਪੂਰੇ ਪੰਜਾਬ ਦੇ ਵਿੱਚ ਅਰਾਜਕਤਾ ਫੈਲੀ ਹੋਈ ਹੈ ਤੇ ਬਹੁਜਨ ਸਮਾਜ ਪਾਰਟੀ ਨੇ ਇਹ ਪੂਰੇ ਮਾਮਲਿਆਂ ਨੂੰ ਲੈ ਕੇ, ਖਾਸ ਤੌਰ ਤੇ ਬਠੋਈ ਦਾ ਮਾਮਲਾ ਜਿਹੜਾ ਅਜੇ ਤੱਕ ਦੋ ਪਰਚਾ ਦਰਜ ਹੋਏ ਨੂੰ ਵੀ ਦੋ ਮਹੀਨੇ ਹੋ ਗਏ ਆ ਲਗਭਗ, ਇੱਥੇ ਦਾ ਪ੍ਰਸ਼ਾਸਨ ਜਿਹੜਾ ਸੁੱਤਾ ਪਿਆ ਔਰ ਜਿਹੜੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮਗਦਾ ਰਹੀਂ ਵੇ ਕਮੀਆਂ, ਤੇ ਜਿਹੜਾ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਇਹ ਗਾਣੇ ਗਾਉਣ ਵਾਲਾ ਜਿਹੜਾ ਮੁੱਖ ਮੰਤਰੀ ਹੈ, ਦਲਿਤਾਂ ਗਰੀਬਾਂ ਕੋਲੋਂ ਸਾਢੇ ਗਿਆਰਾਂ ਲੱਖ ਰੁਪਈਆ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਕਰਵਾ ਕੇ ਔਰ ਸਾਢੇ ਗਿਆਰਾਂ ਇੰਚ ਦਾ ਵੀ ਜਿਹੜਾ ਉਹਨਾਂ ਨੂੰ ਜਿਹੜਾ ਮੌਕੇ ਤੇ ਕਬਜ਼ਾ ਨਹੀਂ ਦਿੱਤਾ ਗਿਆ।
ਭੈਣੀ ਸਾਹਿਬ, ਦੋ ਹਜ਼ਾਰ ਸਤਾਈ ਕੀ ਤਿਆਰੀ ਲੱਗਦੀ ਹੈ ਤੁਹਾਡੀ, ਮਤਲਬ ਕੋਈ ਸਮਝੌਤਾ ਹੋ ਸਕਦਾ ਕਿਸੇ ਪਾਰਟੀ ਨਾਲ?
ਦੇਖੋ, ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਪੂਰੇ ਪੰਜਾਬ 'ਚ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਹੈ। ਹਰ ਵਰਗ ਜਿਹੜਾ ਇਸ ਸਰਕਾਰ ਦੇ ਵਿੱਚ ਦੁਖੀ ਹੈ। ਪੰਜਾਬ ਸੰਭਾਲੋ ਮੁਹਿੰਮ ਦੇ ਨਾਲ ਹਰ ਇੱਕ ਵਰਗ ਜਿਹੜਾ, ਭਾਵੇਂ ਕਿਸਾਨ ਹੈ, ਮਜ਼ਦੂਰ ਹੈ, ਛੋਟਾ ਦੁਕਾਨਦਾਰ ਹੈ, ਦਲਿਤ ਹੈ, ਪਛੜੇ ਹੈ, ਹਰ ਵਰਗ ਬੜੀ ਤੇਜ਼ੀ ਨਾਲ ਜੁੜ ਰਿਹਾ। ਅਸੀਂ ਸਿਰਾ ਸਿਰਫ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਸਮਾਜਿਕ ਗੱਠਜੋੜ ਕਰਕੇ ਇਹ ਜਿਹੜੀ ਹੈ, ਇਹ ਜਿਹੜੀਆਂ ਸਾਰੀਆਂ ਸਰਕਾਰਾਂ ਫੇਲ ਹੋਈਆਂ ਸਮੇਂ-ਸਮੇਂ ਦੇ ਉੱਤੇ, ਅਕਾਲੀ ਭਾਜਪਾ, ਕਾਂਗਰਸ, ਆਮ ਆਦਮੀ ਪਾਰਟੀ ਸਰਕਾਰ, ਪੰਜਾਬੀਆਂ ਨੇ ਸਾਰੀਆਂ ਜਿਹੜੀਆਂ ਸਰਕਾਰਾਂ ਨੂੰ ਦੇਖ ਲਿਆ ਔਰ ਬਹੁਜਨ ਸਮਾਜ ਪਾਰਟੀ ਸੱਦਾ ਦਿੰਦੀ ਹੈ ਹਰ ਪੰਜਾਬੀ ਨੂੰ, ਦਰਦਮੰਦ ਪੰਜਾਬੀ ਨੂੰ।
ਕੋਈ ਸਮਝੌਤਾ ਹੋ ਸਕਦਾ ਕਿ ਕਿਸੇ ਪਾਰਟੀ ਨਾਲ ਸਮਝੌਤਾ ਹੋਣ ਦੀ ਉਮੀਦ ਹੈ?